ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਸਭ ਨੂੰ, ਬਹੁਤ ਬਹੁਤ ਸਾਰਾ ਪਿਆਰ। ਜੋ ਟਾਈਮ ਆ ਸਵੇਰ ਦਾ 7:30 ਵਜੇ ਦਾ ਜੀ, ਤੇ ਲੇਬਰ ਵਾਲੇ ਆਪਣੇ ਆ ਗਏ ਨੇ, ਕੰਮ ਵਾਲੇ ਸਾਰੇ, ਤੇ ਜਿਹੜੇ ਵੱਟਾਂ ਪੋਚਣਗੇ ਉਹ ਵੀ ਆ ਗਏ ਨੇ। ਦੋ ਜਾਣੇ ਪੁੱਸੇ ਨੇ ਅੱਜ ਬਈ, ਕੰਮ ਬਾਹਲਾ ਫਿਰ ਮੈਨੂੰ ਨਾਲੇ ਮਾਲ ਪਸ਼ੂ ਦਾ ਹੁਣ ਬਾਹਲਾ ਹੋ ਜਾਣਾ, ਕੰਮ ਉਲਝ ਜਾਂਦਾ ਗਾ। ਤੇ ਅੱਜ ਬੰਦਾ ਵੱਧ ਪੁੱਛ ਲਿਆ, ਕਿਉਂ 18-19 ਕਿੱਲੇ ਖੇਤੀ ਦੇ ਨੇ, ਫਿਰ ਕੰਮ ਬਾਹਲਾ ਹੋ ਜਾਂਦਾ। ਜੋਤ ਵੀ ਥੱਕ ਜਾਂਦਾ, ਬੱਚਾ ਆ ਨਿਆਣਾ, ਕੱਚੀ ਉਮਰ ਆ ਉਹਦੀ। ਤੇ ਮੰਮੀ ਰਾਂ ਕਰ ਰਹੀਆਂ ਨੇ ਕੰਮ ਧੰਦੇ। ਦਿਨ ਭਰ ਦੇ ਬਲੌਗ ਨਾਲ ਬਣੇ ਰਹੋ, ਬਹੁਤ ਵਧੀਆ ਬਲੌਗ ਹੋਊਗਾ। ਜੇ ਕੋਈ ਗਲਤੀ ਮਿਸਟੇਕ ਹੋਈ ਇਹਨਾਂ ਨੂੰ ਮਾਫੀ ਦਿਓ। ਤੇ ਬਾਈ ਬਣੇ ਵੱਧ ਤੋਂ ਵੱਧ ਸਾਡੀ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਰਿਆ ਕਰੋ ਕਮੈਂਟ। ਸਾਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਹੈ। ਆਓ ਜੀ, ਲੈ ਚੱਲਦੇ ਹਾਂ ਵੀਡੀਓ ਵੱਲ। ਜੋ ਟਾਈਮ ਹੈ ਜੀ, ਤੁਹਾਨੂੰ ਦੱਸਿਆ 7:30 ਵਜੇ ਦਾ। ਮਾਤਾ ਸ੍ਰੀ ਤੇ ਛੋਟੀ ਮਾਤਾ ਸ੍ਰੀ, ਮਾਸੀ ਆਪਣੀ ਲੱਗੇ ਨੇ ਰੋਟੀਆਂ ਪਕਾਉਣ। ਤੇ ਪੱਖਾ ਇਹਨਾਂ ਨੂੰ ਕੱਲ੍ਹ ਲਾਤਾ ਸੀ, ਫਿਰ ਅੱਜ ਇਹਨਾਂ ਨੇ ਆਪ ਹੀ ਲਾ ਲਿਆ। ਇਹ ਨਾਲ ਮਾਸੀ ਸ਼ਾਂਤੀ ਰਹਿੰਦੀ ਹੈ ਨਾ?
ਹਾਂ ਪੁੱਤ, ਵਧੀਆ ਰਹਿੰਦਾ।
ਹੋਰ ਠੀਕ ਹੋ?
ਹਾਂ, ਵਧੀਆ, ਠੀਕ ਠਾਕ, ਵਧੀਆ।
ਕਿਵੇਂ ਲੱਗਿਆ ਕੱਲ੍ਹ ਗਰਮੀ 'ਚ ਪਹਿਲਾ ਦਿਨ ਤੀ ਆ?
ਬਹੁਤ ਵਧੀਆ ਲੱਗਿਆ।
ਜੀ ਲੱਗ ਗਿਆ ਸੀ ਪੂਰਾ?
ਹਾਂ, ਪੂਰਾ ਜੀ ਲੱਗਿਆ।
ਮੱਥਾ ਵੀ ਟੇਕਦਾ ਵੀ ਫਿਰ ਮੰਦਾਣਾ ਲਿਆਂਦਾ ਢੱਡਰੀਆਂ ਤੋਂ।
ਹਾਂ, ਮੱਥਾ ਵੀ।
ਸਾਰੇ ਨਾ ਅੱਜ
ਵਧੀਆ ਕੜਾਹੀ ਬਣੀ ਸੀਗੀ, ਵਧੀਆ ਮੰਦਾਣਾ ਲਿਆਂਦਾ।
ਸੁਣੋ।
ਬਹੁਤ ਖੁਸ਼ ਹੋਏ।
ਠੀਕ ਹੈ। ਤੇ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਜੀ, ਜਿਹੜਾ ਵੀਰ ਭੈਣ ਆਪਣੇ ਆ ਜਾਣਾ, ਛੇਤੀ ਆਪਣੇ ਹਟਦਾ ਨਹੀਂ। ਇਹਨਾਂ ਨਾਲ ਵੀ ਵਾਹਿਗੁਰੂ ਐਂ ਪਿਆਰ ਬਣਾਈ ਰੱਖੇ। ਆਪਾਂ ਜੀਰੀ ਲਵਾਉਂਦੇ ਰਹੀਏ, ਇਹ ਲਾਉਂਦੇ ਰਹਿਣ। ਤੇ ਮਾਸੀ ਦਾ ਬੇਟਾ ਬਾਹਰ ਵਗ ਗਿਆ। ਚੱਲ ਕਿਰਪਾ ਕਰੇ ਪ੍ਰਮਾਤਮਾ, ਇਹਨਾਂ ਨੇ ਵੀ ਸੌਖੀ ਜ਼ਿੰਦਗੀ ਹੋ ਜਾਏ ਹੁਣ। ਸਾਰੀ ਉਮਰ ਲੰਘ ਗਈ ਇਹਨਾਂ ਨੇ ਕੰਮ ਕਰਦੇ ਨੂੰ ਵਿਚਾਰਿਆਂ ਦੀ। ਤੇ ਇਹਨਾਂ ਨਾਲ ਜਿਹੜਾ ਹਸਬੈਂਡ ਸੀ ਮਾਸੀ ਦਾ, ਉਹ ਵੀ ਆਪਣੇ ਨਾਲ ਸੀਰੀ ਹੁੰਦਾ ਸੀ, ਲਾ ਕੇ ਗਿਆ ਸੀ ਸਾਲ ਵਿਚਾਰੀ ਦਾ, ਬਹੁਤ ਕੰਮ ਕਰਿਆ ਇਹਨਾਂ ਨੇ ਵੀ। ਹੋਰ ਮੈਂ ਜੋਤ ਵਰਗੇ ਹੁੰਦਾ, ਚੌੜ ਬਾਹਲੀ ਕਰਦੇ ਸੀ ਦੋਨੇ। ਕੰਮ ਵੀ ਨਰਮਾ 32 ਮਣੇ ਦਾ ਹੋਇਆ ਸੀ ਆਪਣਾ।
ਹਾਂ।
ਮਾਸੀ ਨਰਮਾ ਦੀ 4-5 ਕਿੱਲੇ ਦਾ।
ਵਧੀਆ ਵਿਚਾਰਾ ਅੰਦਰ।
ਖੇਤੀ ਜੀ ਜਿਉਂ ਨਹੀਂ ਅਸੀਂ ਕੰਮ ਸਾਂਭਿਆ, ਖੇਤੀ ਸਾਡੇ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਤੋਂ ਹੀ ਖੁੱਲ੍ਹੀ ਕਰਦੇ ਹਾਂ, 20 ਕਿੱਲਿਆਂ ਦੀ, 25 ਦੀ, ਕਦੇ ਘਾਟਾ ਨਹੀਂ ਪਿਆ।
ਹੁਣ ਵੀ ਤੇਰੇ ਚਾਚਾ ਜਿਨ੍ਹਾਂ ਦੇ ਕੰਮ ਕਰਦੇ ਨੇ, ਕਿੰਨੇ 15 ਸਾਲ ਹੋ ਗਏ।
ਹਾਂ, ਉਹ ਤਾਂ ਮੈਨੂੰ ਇਹ ਐਂ ਕਹਿੰਦੇ, ਕਹਿੰਦੇ ਅਸੀਂ ਜੇ ਬਾਹਰ ਗਏ, ਕਹਿੰਦੇ ਇਹਦੇ ਸਿਰ ਤੇ ਹੀ ਛੱਡ ਜਾਂਗੇ ਸਾਰਾ ਕੁਝ ਕਹਿੰਦੇ।
ਇਮਾਨਦਾਰੀ।
ਬਣੀ ਦਾ ਮਾਸੀ ਸਾਰਾ।
ਘਰ ਵਾਲਾ ਕੰਮ ਆ ਸਾਡਾ ਉਹਨਾਂ ਨਾਲ, ਵਧੀਆ।
ਬੀਬੀ ਸ਼ਾਂਤੀ ਹੈ ਮਨ ਨੂੰ? ਸੁਣਾ ਗੱਲਬਾਤ ਕੋਈ, ਸ਼ਾਂਤੀ ਹੈ?
ਸ਼ਾਂਤੀ ਹੈ, ਬਹੁਤ ਵਧੀਆ। ਤੇ ਬਹੁਤ ਸਾਰੀਆਂ ਰੋਟੀਆਂ ਪੱਕੀਆਂ ਹੁੰਦੀਆਂ ਨੇ।
ਬਹੁਤ ਸਾਰੀ।
ਵਧੀਆ ਸਰ ਗਿਆ ਤੀ ਮਾਸੀ ਗੱਲ?
ਹਾਂ, ਪੂਰਾ ਵਧੀਆ, ਬਚ ਗਈਆਂ ਸੀ ਰੋਟੀਆਂ ਤਾਂ ਵਾਧੂ।
ਕੜਾਹੀ ਬਣ।
ਅਮਨ ਨੂੰ ਬਹੁਤ ਚਾਅ ਚੜ੍ਹਿਆ, ਰਾਤ ਫੋਨ ਕਰਿਆ ਸੀ, ਕਹਿੰਦੀ ਵਧੀਆ ਹੋਇਆ ਮਾਸੀ ਆ ਗਈ।
ਹੋਰ ਮੈਂ ਤਾਂ ਆਪ ਨੀ ਜੀ ਲੱਗਦਾ ਉਹਦੇ ਬਿਨਾਂ, ਸੱਚੀ ਲੈ। ਮੈਂ ਪਹਿਲਾਂ ਜੋਤ ਨੂੰ ਕਹਿਣ ਲੱਗੀ ਸੀ ਵੀ ਜੋਤ ਮੇਰੀ ਗੱਲ
ਕੰਮ ਤਾਂ ਹੋ ਜਾਂਦੇ ਨੇ, ਪਰ ਜੀ ਨਹੀਂ ਲੱਗਦਾ ਨੂੰਹ ਧੀ ਬਿਨਾਂ।
ਕਹਿੰਦੀ ਮਾਸੀ ਦਾ ਬਾਹਲਾ ਵਧੀਆ ਕੰਮ ਕਰਦੀ ਹੈ ਸਾਫ਼ ਸਫਾਈ।
ਮੈਂ ਆ ਜਾ ਕਰ ਜੋ ਹੱਥ ਤੇ ਚੜ੍ਹ ਕੇ।
ਉਹ ਕਹਿੰਦੇ ਮਾਸੀ ਤੈਨੂੰ ਬਾਹਲਾ ਯਾਦ ਕਰਦੀ ਹੈ।
ਤੇ ਲਾ ਲਾ ਚਾਰ ਦਿਨ ਤੇ ਆਪਦਾ ਕੰਮ ਤਾਂ ਹੋ ਹੀ ਜਾਣਗੇ ਹਨਾ।
ਇੱਧਰ ਜਾ ਰਹੇ ਨੇ ਮੱਕੀ ਵੱਢਣ। ਬਾਏ। ਬਾਬਾ ਆ ਗਿਆ, ਡਾਲੀ ਪਾਓ। ਆਹ ਕੁੜੀ ਆ ਭਾਈ ਨਾਲ, ਆਏ ਸਾਲ ਇਹ ਵੀ ਆਉਂਦੀ ਹੁੰਦੀ ਆ ਵਿਚਾਰੀ। ਪਰ ਆ ਰਹੇ ਨੇ, ਸੱਟ ਵੱਜੀ ਦੀ, ਮੋਟਰਸਾਈਕਲ 'ਚ ਆ ਗਈ ਮੂਹਰੇ। ਬਾਈ ਆ ਪੁੱਤ ਇੱਕ ਸਾਈਡ ਤੇ। ਜਿਹੜਾ ਇਹ ਤਲਿਆ ਪੁੱਤ ਡੂੰਘੇ ਤੋਂ ਦੂਰ ਰਹੀਂ ਚੰਗਾ, ਕਈ ਵਾਰ ਕੱਲੀ ਵੜ ਜੇ ਮਾਸੀ ਜਵਾਕੜੀ ਹੈ ਨਾ, ਧੀ ਧਿਆਣੀ ਆ ਵਿਚਾਰੀ।
ਜਿੰਨੀਆਂ ਮਰਜ਼ੀ ਬਣ ਜਾਣ, ਵੱਧ ਜਾਣ, ਤੇ ਜੋਟੇ ਗਿਣ ਗਿਣ ਕੇ ਆਪਾਂ ਨੂੰ ਰੋਟੀ ਦਾ ਹਿਸਾਬ ਆ ਜਾਂਦਾ। ਰੋਟੀ ਵੱਧੀ ਚੰਗੀ ਰਹਿੰਦੀ ਹੈ ਖੇਤ। ਰੋਟੀ ਦੇਖੀ ਨਾ ਵੱਧੀ ਚੰਗੀ ਰਹਿੰਦੀ ਹੈ ਪੁੱਤ, ਦੁਪਹਿਰੇ ਬਣਾਉਣੀ ਵੀ ਔਖੀ ਹੋ ਜਾਂਦੀ ਹੈ, ਪੁੰਨ ਹੋ ਜਾਂਦਾ, ਚੱਲ ਕੋਈ ਕੁੱਤਾ ਬਿੱਲਾ ਖਾ ਲੈਂਦਾ ਹੋਰ ਰੋਟੀ, ਹਨਾ।
ਦਰਵੇਸ਼।
ਵਧੀ ਰੋਟੀ ਦਾ ਕੋਈ ਦੁੱਖ ਨਹੀਂ ਹੁੰਦਾ।
ਮੈਨੂੰ ਬਾਬਾ ਕਹਿੰਦਾ ਕੋਈ, ਕਹਿੰਦਾ ਦਰਵੇਸ਼ ਨੂੰ ਰੋਟੀ ਪਾਇਆ ਕਰ। ਭਾਈ ਮੈਨੂੰ 2-3 ਸਾਲਾਂ ਦੀ ਗੱਲ ਹੈ, ਲੋਕਡਾਊਨ ਵੇਲੇ। ਮੈਂ ਬਾਬਾ ਦਰਵੇਸ਼ ਕੀ ਹੁੰਦਾ? ਕਹਿੰਦਾ ਕੁੱਤੇ ਨੂੰ ਕਹਿੰਦਾ ਦਰਵੇਸ਼ ਕਾ, ਮੈਂ ਮੈਨੂੰ ਪਤਾ ਨਹੀਂ ਸੀ ਯਾਰ।
ਇਹਨਾਂ ਰੋਟੀ ਆਪਾਂ ਨੂੰ ਇਹਨਾਂ ਨੇ ਬਖਸ਼ੀ ਆ। ਕੁੱਤੇ ਨੇ ਬਖਸ਼ੀ ਆ। ਤੇ ਵਿਚਾਰੇ
ਕੁੱਤੇ ਨੂੰ ਤਾਂ ਰੋਟੀ ਪੁੰਨ, ਦਰਵੇਸ਼ ਨੂੰ ਤਾਂ ਬਾਹਲੀ ਚੰਗੀ ਹੈ ਭਾਈ। ਇੱਕ ਦਰਵੇਸ਼ ਨੂੰ, ਇੱਕ ਕੀੜਿਆਂ ਨੂੰ।
ਤੇ ਪਹਿਲਾਂ ਤਾਂ ਰੱਬ ਮੀਂਹ ਪਾਈ ਗਿਆ, ਹੁਣ ਮੀਂਹ ਪਾ ਦੇ ਪੁੱਤ ਰੱਬ, ਸਾਰਿਆਂ ਨੂੰ ਸੌਖਾ ਹੋ ਜਾਏ ਹਨਾ।
ਮੀਂਹ ਤਾਂ ਹਾਂ।
ਤੇ ਕੱਲ੍ਹ ਬਹੁਤ ਗਰਮੀ ਸੀ, ਵਿਚਾਰੀਆਂ ਕੀ ਕਰਨ ਫਿਰ, ਲਾਉਣੀ ਪੈਂਦੀ ਹੈ ਜੀਰੀ ਇਹਨਾਂ ਨੂੰ, ਗਰਮੀ ਸਰਦੀ ਆਪੀ ਕੱਟਣੀ ਪੈਂਦੀ ਹੈ। ਇੱਥੇ ਨਾਲ ਤੇ ਖੜਾ।
ਮੈਂ ਤੜਕੇ ਦਾ ਭਿੱਜਿਆ ਪਿਆ ਪੂਰਾ, ਗਰਦ ਨਿਕਲੀ ਪਈ।
ਘਟ ਗਿਆ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ।
ਆਂ ਜੋਖ ਕੇ ਆਉਂਗਾ।
ਸਾਰਿਆਂ ਦਾ ਗੁੱਡਾ ਘੁੱਗਾ ਰਹਿੰਦਾ ਪੁੱਤ ਕੰਮ ਧੰਦਿਆਂ 'ਚ ਹਨਾ।
ਕੁਛ ਨਹੀਂ ਨਾ, ਸਰੀਰ ਨੂੰ ਫੇਰ ਹੀ ਪਤਾ ਲੱਗ।
ਚੱਲ ਕੋਈ ਨਾ, ਸਰੀਰ ਬਣਿਆ ਰਹਿੰਦਾ ਕੰਮ ਨਾਲ।
ਫਿਰ ਇਹ ਚੰਮ ਤੋਂ ਕਰਾਉਣਾ ਕੀ ਹੈ?
ਹਾਂ।
ਚੰਮ ਇਹ ਜਦੋਂ ਬਸ ਸਰੀਰ ਬੇਕਾਰ ਹੋ ਗਿਆ, ਫਿਰ ਕੋਈ ਕਦਰ ਨਹੀਂ ਬੰਦੇ ਦੀ।
ਹਾਂ।
ਕੰਮ ਨੂੰ ਹੀ ਪਿਆ, ਕੰਮ ਹੀ ਤੇ ਪਿਆਰਾ, ਚੰਮ ਨਹੀਂ ਪਿਆਰਾ ਕਿਸੇ ਨੂੰ।
ਕੰਮ ਨੂੰ ਸਲਾਮਾਂ ਹੁੰਦੀਆਂ ਨੇ।
ਹਾਂ।
ਚੰਮ ਨਹੀਂ ਪਿਆਰਾ, ਕੰਮ ਪਿਆਰਾ, ਉਹ ਸਹੀ ਗੱਲ ਆ। ਤੇ ਕੰਮ ਦਾ ਕੋਈ
ਕਿੰਨੀਆਂ ਲਾਉਣੀਆਂ ਮੰਮੀ, 100 ਰੋਟੀ?
100 ਲਾਵਾਂਗੇ। ਕੱਲ੍ਹ 120 ਲਾਈਆਂ ਤੇ ਅੱਜ ਘੱਟ ਲਾਵਾਂਗੇ।
ਮਾਸੀ ਨੇ ਕੱਲ੍ਹ ਕਿਹਾ ਸੀ, ਕਹਿੰਦੀ ਭਾਈ ਕੜਾਹੀ ਹੋਏ ਨੇ, ਕਹਿੰਦੀ ਰੋਟੀ ਘੱਟ ਲਾ ਲਿਆ ਕਰ।
ਹਾਂ, ਕੜਾਹੀ ਕਾਇਮ ਕਰ ਦਿਆਂਗੇ ਅੱਜ ਵੀ। ਤੇ ਮਹਾਰਾਜ ਤੰਦਰੁਸਤੀ ਰੱਖੇ।
ਚਲੋ ਤਾਂ ਭੁੱਖ
ਚਲੋ ਆਥਣੇ ਜੇ ਇਹਨਾਂ ਨੂੰ।
ਇੱਕ ਦਿਨ ਮਾਸੀ ਪਾਰਟੀ ਕਰਨੀ ਆਪਾਂ, ਜਦੋਂ ਪਛੇਤੀ ਲਾਈ ਸਮੋਸਿਆਂ ਦੀ ਉਹਦੇ ਪਰਮ ਨੂੰ।
ਚੰਗਾ।
ਠੀਕ ਹੈ।
ਐਂ ਤਾਂ ਪਾਰਟੀ ਪੂਰਟੀ ਤਾਂ ਪੁੱਤ ਬਥੇਰੀਆਂ ਕਰਦਾ ਹੈ, ਮਹਾਰਾਜ ਤੈਨੂੰ ਕਾਇਮ ਰੱਖੇ ਸੱਚੇ ਪਾਤਸ਼ਾਹ। ਤਾਂ ਹੀ ਤੇਰੇ ਫਸਲ ਵਧੀਆ ਹੁੰਦੀ ਹੈ।
ਫਸਲ ਬਥੇਰੀ ਰੰਗ, ਕਣਕ ਵਰਗੀ ਚੌਂਟ ਪੈਣ ਬਣੀ ਢਲ ਗਈ, ਹੋਰ ਕੀ ਚਾਹੀਦਾ।
ਜੇ ਪੁੰਨ ਕਰਦਾ ਬੰਦਾ, ਫਿਰ ਉਹ ਸਾਰਾ ਕੁਝ ਹੀ ਲੈ ਮਰਦਾ।
ਕਿਸੇ ਦੀ ਦਰਸੀਸ ਨਾ ਲਓ, ਮੈਂ ਤਾਂ ਇਹੀ ਕਹੂੰ, ਸੀਸ ਲਓ।
ਜੇ ਨਾ ਕਿਸੇ ਦੇ ਮਾਸੀ ਕੰਮ ਨਾ ਡਿੱਕਾ ਨਾ ਬਣੋ, ਸਾਈਡ ਤੇ ਹੋ ਜਾਓ। ਚੰਗਾ ਨਹੀਂ ਹੁੰਦਾ, ਮਾੜਾ ਵੀ ਨਾ ਕਰੇ ਨਾ।
ਨਹੀਂ ਹੁੰਦਾ ਭਾਈ ਫਿਰ।
ਸੁਣਾ ਮਾਂ ਕੋਈ ਗੱਲਬਾਤ ਤੂੰ ਵੀ।
ਗੱਲਬਾਤ ਸੁਣਾਈ ਜਾਂਦੇ, ਰੋਟੀਆਂ ਚੋਪੜਦੇ ਆਂ, ਵਿੱਚ ਦੀ ਬਣਾਉਂਦੇ ਆਂ, ਪੇੜੇ ਕਰਦੇ ਆਂ, ਗੱਲਬਾਤ ਫਿਰ ਕਰਕੇ ਹੁੰਦੀ ਆ, ਹਨਾ? ਤੇ ਗੱਲਬਾਤ ਮੈਂ ਤਾਂ ਇਹੀ ਕਹੂੰ, ਵਾਹਿਗੁਰੂ।
ਅਮਨ ਮੈਨੂੰ ਕਹਿੰਦੀ ਗਾਣਾ ਯਾਦ ਕਰ ਰੱਖੀਂ ਉਹ, ਜੇ ਮੈਂ ਤੁਰ ਗਈ ਨਿਰੰਜਣਾ ਰੋਵੇਂਗਾ।
ਚੱਕ ਲਾ।
ਮੈਨੂੰ ਕਹਿੰਦੀ ਆਪ ਹੀ ਕਰੇ ਹੁਣ ਸਾਫ਼ ਸਫਾਈ, ਕੱਲ੍ਹ ਚੌੜ ਕਰਦੀ ਰਾਤ।
ਹਾਂ।
ਮੈਂ ਕਿਹਾ ਕੋਈ ਨਾ।
ਕੋਈ ਨਾ, ਕਹਦੇ ਤੂੰ ਲਾ ਲਾ ਚਾਰ।
ਕਹਿੰਦੀ ਮੈਨੂੰ ਆਹ ਮਾਸੀ ਦਾ ਬਾਹਲਾ ਚਾਅ ਚੜ੍ਹਿਆ ਵੀ ਮਾਸੀ ਆ ਗਈ।
ਚਾਰ ਦਿਨ।
ਮੈਂ ਤਾਂ ਆਪ ਨੀ ਸੱਚੀ ਜੀ ਜਿਹਾ ਲੱਗਦਾ ਹੈਗਾ ਅਮਨ ਬਿਨਾਂ।
ਉਹ ਤਾਂ ਉਹ ਗੱਲ ਹੈ ਫਿਰ, ਹੈਂ? ਸਰਤਾ ਸਾਰਾ ਕਦੇ ਕਰਨੀ, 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 ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ। ਦਰਿਆ ਚੱਲਦੇ ਨੇ, ਪੁਰਾਣੀਆਂ ਬੁੜੀਆਂ ਦਰਿਆ ਨੇ, ਇਹ ਵੀ ਡਰਦੀਆਂ ਕੰਮ।
ਉਹ ਕਾਹਨੂੰ, ਉਹ ਵੀ ਕੱਲ੍ਹ ਗੱਲ ਪਰਸੋਂ ਗਈ ਆ, ਗੱਲਾਂ ਕਰਦੀ ਰਹੀ। ਕਹਿੰਦੀ ਜਗਤਾਰ ਜੇ ਉਹਨਾਂ ਨਾਲ ਮੈਨੂੰ ਕਾਹਨੂੰ ਜਾਣਾ ਪੈਂਦਾ।
ਠੀਕ ਹੈ।
ਹੋਰ ਉਹ ਕਹਿੰਦੀ ਜੇ ਉਹਦੀ ਮੌਤ ਹੋਈ ਤਾਂ ਮੈਂ ਉਹਨਾਂ ਦੀ ਮਾਂ ਨਾਲ ਚਾਰ ਦਿਨ ਲੰਘਾਉਣੀ ਆ।
ਦੁੱਖ ਉਹਨੂੰ ਬਾਹਲਾ ਵੱਡਾ।
ਹਾਂ।
ਬਾਹਲਾ ਵੱਡਾ ਦੁੱਖ।
ਨਹੀਂ, ਕਹਿੰਦੀ ਮੈਂ ਆਪਦਾ ਰਹਿਣੀ ਉੱਥੇ, ਭਰਜਾਈ ਰਹਿਣੀ ਮੇਰੀ।
ਇਹ ਤਾਂ ਪਰਮਾਤਮਾ ਕਿਸੇ ਨੂੰ ਨਾ ਲਾਵੇ।
ਜਵਾਕੜੀ ਮਰੀ ਪਈ ਆ, ਢਿੱਲੀ ਹੋਈ ਪਈ ਆ ਉਹ ਵੀ।
ਅੱਜ ਕੱਲ੍ਹ ਆ ਕੇ ਉਹ ਵੀ ਕੁੜੀ ਬਿਮਾਰ ਹੋ ਜਾਣਾ, ਗਰਮੀ ਮੰਨਦੀ ਆ। ਚਲੋ ਚਾਰ ਦਿਨ ਲਾਇਆ ਉਹਦਾ ਮਾਂ ਕੇ ਕੁੜੀ ਦਾ।
ਚੱਲ ਜੀ ਲੱਗ ਜਾਂਦਾ ਬੰਦੇ ਦੇ ਨਾਲ।
ਮੰਮੀ, ਸਬਜ਼ੀ ਕਾਹਦੀ ਬਣਾਈ ਅੱਜ?
ਅੱਜ ਬਣਾਇਆ ਪੁੱਤ ਕੱਦੂ।
ਸੁੱਕਾ ਕਿ ਤਰੀ ਵਾਲਾ?
ਸੁੱਕੇ ਨਾਲ ਆਪਾਂ ਨੂੰ ਕੀ ਬਣਦਾ? ਦਾਣਾ ਦਾਣਾ
ਦੁੱਧ ਵਾਲੀ ਸਵਾਦ ਵੀ ਬਣਾਉਂਦੇ।
ਹਾਂ, ਬੁਰਕੀ ਭਿਉਂ ਕੇ ਖਾ ਲੈਣਗੇ ਵਧੀਆ।
ਤੇ ਚਲੋ ਜੀ, ਮਿਲਦੇ ਆ ਫੇਰ। ਕੁੜੀ ਦਾ ਬਾਏ ਬਾਏ ਕਰਦੇ ਹੁਣ।